ਮੌਕਾ ਵੇਖੋ ਆਣ ਕੇ, ਸੱਟਾਂ ਲੱਗੀਆਂ।
ਹਾਂ, ਤੁਹਾਨੂੰ 1000 ਰੁਪਇਆ ਕਰਨ ਸੱਦਿਆ ਸਰ, 1000 ਰੁਪਇਆ ਕਰਨ ਸੱਦਿਆ।
ਕਿਹੜੇ ਨੇ ਲਿਆ ਤੇ
ਭਾਈ ਸਾਹਿਬ, ਮੇਰੀ ਬੇਨਤੀ ਸੁਣੋ, ਗਾਲਾਂ ਕੱਢਣੀਆਂ ਬੰਦ ਕਰਿਓ, ਗਾਲਾਂ ਕੱਢਣੀਆਂ ਬੰਦ ਕਰੋ।
ਘਰੋਂ ਪੈਸੇ ਲੈਣੇ ਈ।
ਤੂੰ ਮੁਲਾਜ਼ਮ ਥੋੜੀ ਆ।
ਮੁਲਾਜ਼ਮ ਥੋੜਾ ਏ, ਗੁੰਡੇ।
ਤੂੰ ਝੂਠ ਕਾਹਦਾ?
ਆਹੋ।
ਤੂੰ ਮੁਲਾਜ਼ਮ ਥੋੜੀ ਆ।
ਝਗੜਾ ਕੋਈ ਨਹੀਂ ਕਰਦੇ, ਇਹ ਵੀ ਬਣਾ ਧਮਕੀਆਂ ਦਿੰਦੇ ਤਾਂ।
ਸਬ ਇੰਸਪੈਕਟਰ।
ਇੱਥੇ ਕਰਨੀ।
ਭਾਜੀ, ਕੀ ਮੈਟਰ ਕੀ ਹੈ? ਕੀ ਕਾਦੀ ਗੱਲੋਂ ਕਹਿੰਦੇ?
ਉਹ ਲੜਾਈ ਝਗੜਾ ਹੋਇਆ ਇਹ ਮੌਕਾ ਵੇਖਣ ਆਏ ਸੀ।
ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਆ ਵੀਰ ਜੀ ਲੈ ਕੇ ਜਾ ਰਹੇ ਆ ਵੀ ਪੁਲਿਸ ਮੁਲਾਜ਼ਮ ਨੇ। ਤੇ ਬੇਨਤੀ ਆ, ਜੇ ਸੋਚ ਸਕਦੇ ਆ ਕਿ Punjab ਸਰਕਾਰ 'ਚ ਜੇ ਲੱਤਾਂ 'ਚ ਦਮ ਹੈਗਾ, ਜੇ Punjab ਸਰਕਾਰ ਝੱਲ ਸਕਦੀ ਆ ਤੇ ਮੁਲਾਜ਼ਮ ਦੇ ਉੱਤੇ ਜੇ ਭਗਵੰਤ ਮਾਨ ਜੇ ਝੱਲ ਸਕਦਾ ਤੇ ਇਹਨਾਂ ਦੇ ਪਰਚਾ ਕੱਢ ਕੇ ਵਿਖਾਵੇ। ਇਹਨਾਂ ਨੇ ਤੇ 350 ਦੀ ਦਿਹਾੜੀ ਵਾਲਿਆਂ ਕੋ 1000 ਰੁਪਇਆ ਫੜਿਆ, ਜਿਹਦੀ ਵੀਡੀਓ ਸਵੇਰੇ ਤੁਹਾਨੂੰ ਬਾਹਰ। ਕਿ Punjab ਨਸ਼ਾ ਮੁਕਤ ਹੋਵੇ ਤੇ Punjab ਦੇ ਵਿੱਚ ਜਿਹੜੀ ਆ ਕਰਪਸ਼ਨ ਖਤਮ ਹੋਵੇ, ਤੇ ਮੁੱਖ ਮੰਤਰੀ ਮਾਨ ਨੂੰ ਇਹੋ ਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਹੈ।
ਇਹ ਤਸਵੀਰਾਂ ਅੰਮ੍ਰਿਤਸਰ ਦੇ ਪਿੰਡ ਫਤਾਹਪੁਰ ਦੀਆਂ ਨੇ, ਜਿੱਥੇ ਇੱਕ ਸਬ ਇੰਸਪੈਕਟਰ ਤੇ ਇਲਜ਼ਾਮ ਲੱਗੇ ਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ ਤੇ ਇੱਕ ਘਰ ਗਿਆ ਤੇ ਮਹਿਲਾਵਾਂ ਤੋਂ ਉਸਨੇ 1000 ਰੁਪਏ ਦੀ ਰਿਸ਼ਵਤ ਮੰਗੀ ਇੱਕ ਮਾਮਲੇ ਦੇ ਵਿੱਚ ਤੇ ਗਾਲਾਂ ਵੀ ਕੱਢੀਆਂ। ਪਿੰਡ ਵਾਲਿਆਂ ਨੇ ਰੰਗੀ ਹੱਥੀਂ ਇਸ ਸਬ ਇੰਸਪੈਕਟਰ ਨੂੰ ਫੜ ਲਿਆ। ਫਿਰ ਉੱਥੇ ਖੂਬ ਹੰਗਾਮਾ ਹੋਇਆ, ਇਲਜ਼ਾਮ ਲੱਗੇ। ਸਰਕਾਰ ਨੂੰ ਪਿੰਡ ਵਾਲੇ ਅਪੀਲ ਕਰ ਰਹੇ ਨੇ ਕਿ ਢੁਕਵੀਂ ਕਾਰਵਾਈ ਕੀਤੀ ਜਾਏ। ਹਾਲਾਂਕਿ ਉਧਰ ਸਬ ਇੰਸਪੈਕਟਰ ਕਹਿ ਰਿਹਾ ਹੈ ਕਿ ਮੌਕਾ ਦੇਖਣ ਆਏ ਸਨ ਕਿਸੇ ਮਾਮਲੇ ਦੇ ਬਾਬਤ, ਇਲਜ਼ਾਮ ਜੋ ਲੱਗ ਰਹੇ ਨੇ ਉਹ ਬੇਬੁਨਿਆਦ ਨੇ।
ਕਿਸੇ ਪੁਲਿਸ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਵੱਲੋਂ ਲੋਕਾਂ ਦੇ ਉੱਤੇ ਮੋਟਰਸਾਈਕਲ ਚੜ੍ਹਾ ਦਿੱਤਾ ਗਿਆ ਤੇ ਗਰੀਬ ਵਰਗ ਡਰ ਕੇ ਤੇ ਉਹ ਆਪਣੇ ਘਰ ਚਲੇ ਗਿਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ। ਆਪਾਂ ਉਸ ਤੋਂ ਜੂਝਦੇ ਹੋਏ ਆਪਾਂ ਫਤਾਹਪੁਰ ਦੇ ਵਿੱਚ ਐਂਟਰ ਕੀਤਾ ਤੇ ਇੱਥੇ ਆਣ ਕੇ ਖੜ੍ਹੇ ਸਾਂ। ਇੱਥੇ ਆਣ ਕੇ ਖੜ੍ਹੇ ਤੇ ਮੈਨੂੰ ਮੇਰੇ ਪਰਿਵਾਰ ਕਹਿੰਦੇ ਕਿ ਭਾਈ ਸਾਹਿਬ, ਇਹ ਦੋ ਮੁਲਾਜ਼ਮ ਆਏ ਆ, ਸਾਡੇ ਕੋਲ 1000 ਰੁਪਈਆ ਲਿਆ ਵਾ ਇਹਨਾਂ ਨੇ, ਤੇ 1000 ਰੁਪਈਆ ਲੈਣ ਤੋਂ ਪਹਿਲੋਂ ਇਹ ਸਾਡੇ ਘਰ ਬੈਠੇ ਰਹੇ ਆ, ਸਾਡੀਆਂ ਧੀਆਂ ਉੱਥੇ ਬੈਠੀਆਂ ਰਹੀਆਂ, ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ ਸੀ। ਇਹ ਸਾਡੇ ਘਰ ਆਣ ਕੇ ਸਾਡੇ ਮੰਜੇ 'ਤੇ ਬੈਠੇ ਰਹੇ ਆ। ਤੇ ਮੈਂ ਹੈਰਾਨੀ ਜਦੋਂ ਦੇਖਿਆ ਮੁਲਾਜ਼ਮ ਨੂੰ, ਮੁਲਾਜ਼ਮ ਹੈਗਾ 2 ਸਟਾਰ ਤੇ ਪੂਰਾ ਅੰਧ ਨਸ਼ੇ ਦੇ ਵਿੱਚ, ਤੇ ਨਾਲ ਇੱਕ ਉਹਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ ਜਿਹੜਾ ਕਿ ਉਹਦੇ ਪੈਸੇ ਦੀ ਸੈਟਿੰਗ ਕਰਾਉਂਦਾ, ਪੈਸੇ ਚੁੱਕ ਕੇ ਦੋਨੋਂ ਲੈ ਕੇ ਜਾਂਦੇ। ਮਤਲਬ ਕਿ ਮੈਂ ਹੈਰਾਨ ਹੁੰਦਾ ਕਿ Punjab ਸਰਕਾਰ ਦੀ ਜੇ ਲੱਤਾਂ 'ਚ ਦਮ ਹੈਗਾ, ਜੇ ਮੁੱਖ ਮੰਤਰੀ ਮਾਨ ਚਾਹੁੰਦਾ ਆ ਕਿ Punjab ਨਸ਼ਾ ਮੁਕਤ ਹੋਵੇ ਤੇ Punjab ਦੇ ਵਿੱਚ ਜਿਹੜੀ ਆ ਕਰਪਸ਼ਨ ਖਤਮ ਹੋਵੇ, ਤੇ ਮੁੱਖ ਮੰਤਰੀ ਮਾਨ ਨੂੰ ਇਹੋ ਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਆ ਤੇ ਇੱਕ ਬੈਂਚ ਮਾਰਕ ਕ੍ਰੀਏਟ ਕਰਨਾ ਚਾਹੀਦਾ ਕਿ ਭਾਈ ਸਾਹਿਬ, ਜੇ ਤੁਸੀਂ ਕਿਸੇ ਗਰੀਬ ਵਰਗ ਜਿਹਦੀ ਦਿਹਾੜੀ 300 ਰੁਪਈਆ ਹੈਗੀ ਆ ਔਰ ਕੋ 1000 ਦੀ ਡਿਮਾਂਡ ਕਰੋਗੇ ਤੇ ਉਹ ਭਾਈ ਸਾਹਿਬ ਉਹ ਦਿਨ ਬ ਦਿਨ ਗਰੀਬ ਹੀ ਹੋਊਗਾ, ਕਿਉਂਕਿ 600 ਰੁਪਈਆ ਤੇ ਫਿਰ ਵਿਆਜ 'ਤੇ ਹੀ ਚੁੱਕ ਕੇ ਲਿਆਊਗਾ ਨਾ, ਤੇ ਉਹ 300 ਰੁਪਏ ਨਾਲ ਉਹਦਾ ਚੂਲ੍ਹਾ ਵੀ ਠੰਡਾ ਰਹੇਗਾ, ਪਲੱਸ ਉਹ 1600 ਰੁਪਏ ਇੰਕਲੂਡ ਕਰਕੇ।
ਮਨੀ ਜੀ, ਜਿਹੜਾ ਮੁਲਾਜ਼ਮ ਆਏ, ਉਹ 1000 ਰੁਪਇਆ ਕਿਸ ਚੀਜ਼ ਦਾ ਮੰਗ ਰਹੇ ਸੀਗੇ ਤੇ ਕਿਉਂ ਮੰਗ ਰਹੇ ਸੀ?
ਚੀਜ਼ ਇਸ ਦਾ ਮੰਗ ਰਹੀ ਕਿ MLR ਕੱਟੀ ਆ, ਅਨਐਡੂਕੇਟਿਡ ਲੋਕ ਹੋਣ ਦੇ ਕਾਰਨ MLR ਕੱਟੀਆਂ ਤੇ ਇਹਨਾਂ ਨੂੰ MLR ਤੇ ਕਹਿੰਦੇ ਕਿ ਉੱਤੇ ਅਫਸਰ ਪੈਸੇ ਮੰਗਦੇ ਆ ਤੇ ਅਫਸਰਾਂ ਨੂੰ ਪੈਸੇ ਪਹੁੰਚਾਣੇ ਆ, ਪੈਸੇ ਪਹੁੰਚਾਉਣ ਤੋਂ ਬਾਅਦ ਤੁਹਾਡਾ ਪਰਚਾ ਕੱਟਿਆ ਜਾਏਗਾ। ਇਹ ਗਰੀਬ ਵਰਗ ਆ, ਇਹਨਾਂ ਨੂੰ ਪੜ੍ਹਾਈ ਇਹਨਾਂ
ਪਾਰਟੀ ਦਾ ਕਿਸੇ ਦਾ ਝਗੜਾ ਸੀਗਾ, ਉਹਦੀ ਕਰਕੇ ਆਏ ਸੀਗੇ ਘਰੇ?
ਨਹੀਂ, ਝਗੜਾ ਪਾਰਟੀ ਦਾ ਪਹਿਲੋਂ ਹੋਇਆ। ਇਹਨਾਂ ਦੇ ਪਰਚਾ ਕੱਟਣ ਦੀ ਵਜ੍ਹਾ ਦੇ ਨਾਲ ਕਿ ਤੁਹਾਡਾ ਪਰਚਾ ਹੀ ਕਰ ਦਾਂਗੇ, ਸਾਨੂੰ ਦਾਰੂ ਦਾ ਖਰਚਾ ਦਿਓ। ਉਹ ਖਰਚਾ ਲੈਣ ਆਏ ਸੀ ਇਹਨਾਂ ਦੇ ਘਰੇ ਤੇ ਜਿਹੜੇ ਰੰਗੇ ਹੱਥ ਫੜੇ, ਤੁਹਾਨੂੰ ਵੀਡੀਓ ਵੀ ਤੁਹਾਡੇ ਕੋਲ ਹੈਗੀਆਂ, ਤੁਸੀਂ ਚੈਨਲ ਤੇ ਚਲਾਓਗੇ ਵੀ।
ਇੰਸਪੈਕਟਰ।
ਭਾਜੀ, ਕੀ ਮੈਟਰ ਕੀ ਹੈ? ਕੀ ਕਾਦੀ ਗੱਲੋਂ ਕਹਿੰਦੇ?
ਉਹ ਲੜਾਈ ਝਗੜਾ ਹੋਇਆ ਸੀ, ਮੌਕਾ ਵੇਖਣ ਆਏ ਸੀ।
ਅੱਛਾ,
ਕੋਈ ਆਈ ਲੜਾਈ।
ਇਹਨਾਂ ਵੱਲੋਂ।